ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਪਹੁੰਚੇ ਅਸੀਂ ਮਾਨਸਾ ਮੰਡੀ 'ਚ ਤੇ ਅੱਜ ਤਰੀਕ ਹੈਗੀ ਆ 31 10ਵਾਂ ਮਹੀਨਾ 2025। ਤੇ ਅੱਜ ਮਾਨਸਾ ਮੰਡੀ 'ਚ ਬਹੁਤ ਮਾਲ ਪਹੁੰਚਿਆ ਹੋਇਆ ਹੈਗਾ ਤੇ ਸੌਦੇ ਵੀ ਤੁਹਾਨੂੰ ਦਿਖਾਉਣੇ ਆ। ਇੱਧਰ ਵੀ ਸੌਦਾ ਹੋ ਜਾਂਦਾ, ਉੱਧਰ ਵੀ ਸੌਦਾ ਹੋ ਜਾਂਦਾ ਗਾ ਮੈਸਾਂ ਦਾ। ਤੇ ਝੋਟੀਆਂ ਬਹੁਤ ਚੰਗੀਆਂ ਆਈਆਂ ਹੋਈਆਂ ਨੇਗੀਆਂ। ਤੁਹਾਨੂੰ ਦਿਖਾਉਣੇ ਆ ਅੱਗੇ ਵੀਡੀਓ 'ਚ ਕੀ ਕੀ ਰੇਟ ਰਹਿਣ ਵਾਲੇ ਨੇ ਅੱਜ ਦੇ। ਤਾਜ਼ੀ ਸੂਈਆਂ ਦੇ ਨੇ ਤੁੱਕਿਆਂ ਦੇ। ਤੇ ਸਾਡੀ ਵੀਡੀਓ ਐਂਡ ਤੱਕ ਬਣੇ ਰਹੋ। ਕਿਹੜੇ ਪਿੰਡ ਤੋਂ ਆਏ ਜੀ?
ਬਰਨਾਲਾ।
ਅੱਛਾ, ਬਰਨਾਲਾ ਖਾਸ ਹੀ ਹੈ ਬਰਨਾਲਾ?
ਹਾਂਜੀ ਹਾਂ।
ਠੀਕ ਹੈ ਜੀ। ਬਾਬਾ, ਕਿਹੜੀ ਝੋਟੀ ਲੈ ਕੇ ਆਏ ਅੱਜ?
ਆ ਲੈ ਕੇ ਆਇਆ ਜੀ।
ਅੱਛਾ, ਹਾਂ।
ਹਾਂ।
ਇਹ ਬਾਬਾ ਕਿੰਨਵੇਂ ਸੂਆ ਹੈ?
ਇਹ ਦੂਜੇ।
ਦੂਜਾ ਸੂਆ। ਕਿੰਨਾ ਦੁੱਧ ਆ ਬਾਬਾ ਥੱਲੇ?
ਦੁੱਧ ਹੁਣ 12 11 ਹੈਗਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਹੋ ਗਏ 15 ਦਿਨ।
ਮਗਰ ਕੀ ਹੈ ਜੀ ਇਹਦੇ?
ਕੱਟਾ।
ਠੀਕ ਹੈ ਜੀ।
ਹਾਂ।
ਮੁੱਲ ਕੀ ਹੈ ਜੀ ਇਹਦਾ?
ਮੁੱਲ ਹੈਗਾ 1.15।
ਮਾਣ ਤਾਣ ਹੋਈ ਮੌਕੇ ਤੇ?
ਹਾਂ।
ਮੋਬਾਈਲ ਨੰਬਰ ਬੋਲਿਓ ਤੁਹਾਡਾ।
ਮੈਂ ਤਾਂ ਨਹੀਂ ਮੇਰੇ ਯਾਦ ਯਾਰ, ਊਂ ਕੱਢ ਲੈ।
ਕੋਈ ਗੱਲ ਨਹੀਂ, ਮੋਬਾਈਲ ਨੰਬਰ ਅਸੀਂ ਦੇਖ ਕੇ ਬੋਲ ਦਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਆਏ?
ਪਿੰਡ ਖੀਵਾ ਦਿਆਲੂ ਵਾਲਾ ਬਾਈ।
ਅੱਛਾ ਵੀ, ਕੀ ਲੈ ਕੇ ਆਏ ਅੱਜ ਉਰੇ?
ਮੈਂ ਮੈਂਸ ਲੈ ਕੇ ਆਇਆ ਬਾਈ।
ਠੀਕ ਆ ਬਈ, ਕਿੰਨਵੇਂ ਸੂਆ ਹੈ?
ਇਹ ਦੂਜੇ ਸੂਏ ਵੀ ਝੋਟੀ।
ਠੀਕ ਹੈ।
ਹਾਂਜੀ।
ਦੁੱਧ ਬਈ ਕਿੰਨਾ ਹੈ ਥੱਲੇ?
ਦੁੱਧ ਇਹਦੇ ਹੇਠਾਂ 11 ਕਿਲੋ ਦੁੱਧ ਹੈ ਇਸ ਟਾਈਮ ਤੇ।
11 ਕਿਲੋ।
ਹਾਂ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਵੀਰੇ।
ਠੀਕ ਹੈ। ਮਗਰ ਕੀ ਹੈ ਵੀ ਇਹਦੇ?
ਮਗਰ ਇਹਦੇ ਕੱਟਾ ਜੀ।
ਠੀਕ ਹੈ। ਤੇ ਮੁੱਲ ਕੀ ਕਰਤਾ ਵੀ ਇਹਦਾ?
ਮੁੱਲ ਇਹਦਾ 1.10 ਜੀ।
ਅੱਛਾ, ਮਾਣ ਤਾਣ ਹੋ ਜੂ ਮੌਕੇ ਤੇ?
ਹਾਂ, ਮਾਣ ਤਾਣ ਹੋ ਜੂ।
ਮੋਬਾਈਲ ਨੰਬਰ ਬੋਲੋ ਤੁਹਾਡਾ।
83600 90272।
ਠੀਕ ਹੈ ਵੀਰੇ।
ਠੀਕ।
ਤੁਹਾਡਾ ਪਿੰਡ ਕਿਹੜਾ ਦੱਸਿਆ ਸੀ ਵੀ?
ਖੀਵਾ ਦਿਆਲੂ ਵਾਲਾ ਜੀ।
ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ, ਹਾਂ।
ਠੀਕ ਹੈ, ਧੰਨਵਾਦ।
ਠੀਕ।
ਭਾਈ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜੇ ਪਿੰਡ ਤੋਂ ਆਏ ਜੀ?
ਅਸੀਂ ਨਾਗਰੇ ਤੋਂ ਵੀਰੇ।
ਨਾਗਰ, ਜ਼ਿਲ੍ਹਾ ਕਿਹੜਾ ਜੀ?
ਆਪਣਾ ਸੰਗਰੂਰ ਜੀ।
ਸੰਗਰੂਰ।
ਹਾਂਜੀ।
ਵੀਰੇ, ਜਾ ਮੈਂਸ ਕਿੰਨਵੇਂ ਸੂਏ ਲੈ ਕੇ ਆਏ ਜਿਹੜੀ?
ਇਹ ਦੂਜੇ ਸੂਏ ਆ ਵੀਰੇ।
ਅੱਛਾ ਵੀਰੇ, ਮਗਰ ਕੀ ਹੈ ਇਹਦੇ?
ਇਹਦੇ ਮੇਲ ਕਾਫ ਆ ਜੀ।
ਮੇਲ ਕਾਫ।
ਹਾਂਜੀ।
ਤੇ ਇਹਦਾ ਦੁੱਧ ਕਿੰਨਾ ਵੀਰੇ ਥੱਲੇ?
ਇਹ ਥੱਲੇ 14 ਲੀਟਰ ਦੁੱਧ ਆ ਵੀਰੇ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਵੀਰੇ।
ਠੀਕ ਹੈ ਵੀਰੇ, ਮੁੱਲ ਕੀ ਰੱਖਦਾ ਇਹਦਾ?
ਮੁੱਲ ਇਹਦਾ 1.30।
ਮਾਣ ਤਾਣ ਹੋ ਜੂ ਮੌਕੇ ਤੇ?
ਮਾਣ ਤਾਣ ਕਰ ਦਾਂਗੇ ਜੀ।
ਮੋਬਾਈਲ ਨੰਬਰ ਬੋਲ ਦਿਓ ਤੁਹਾਡਾ।
9872122003 ਜੀ।
ਠੀਕ ਆ ਵੀਰੇ, ਧੰਨਵਾਦ।
Okay sir.
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਕਿਹੜੇ ਪਿੰਡ ਤੋਂ ਆਏ?
ਆਤਲਾ ਕਲਾਂ ਤੋਂ ਬਾਈ।
ਵੀਰੇ, ਆ ਮੈਂਸ ਕਿੰਨਵੇਂ ਸੂਏ ਹੈਗੀ?
ਪਹਿਲੇ ਸੂਏ ਹੈ ਬਾਈ।
ਅੱਛਾ, ਤੇ ਵੀਰੇ ਥੱਲੇ ਦੁੱਧ ਕਿੰਨਾ ਥੱਲੇ?
9 ਕਿਲੋ ਦੁੱਧ ਹੈ ਬਾਈ।
ਠੀਕ ਹੈ ਜੀ। ਤੇ ਮਗਰ ਕੀ ਹੈ ਵੀਰੇ ਇਹਦੇ?
ਮਗਰ ਕੱਟੀ ਹੈ।
ਠੀਕ ਹੈ। ਤੇ ਬਈ ਮੁੱਲ ਕੀ ਕਰਤਾ ਇਹਦਾ?
ਮੁੱਲ 90,000 ਬਾਈ।
ਅੱਛਾ, ਮਾਣ ਤਾਣ ਹੋਈ ਮੌਕੇ ਤੇ?
ਹਾਂ ਬਾਈ, ਮਾਣ ਤਾਣ ਹੋ।
ਤੁਹਾਡਾ ਮੋਬਾਈਲ ਨੰਬਰ ਬੋਲਿਓ।
98155 12503।
ਠੀਕ ਹੈ ਵੀਰੇ, ਧੰਨਵਾਦ।
ਹਾਂ, ਉਹ ਤੀ। ਕਿਹੜੇ ਪਿੰਡ ਤੋਂ ਜੀ?
ਹਸਨਪੁਰ ਪਿੰਡ ਆ ਮੇਰਾ ਵੀਰੇ।
ਜ਼ਿਲ੍ਹਾ ਕਿਹੜਾ ਜੀ?
ਮਾਨਸਾ।
ਮਾਨਸਾ। ਤੇ ਆਹ ਦੋ ਝੋਟੇ ਲੈ ਕੇ ਆਏ ਅੱਜ?
ਹਾਂ, ਇਹ ਦੋ ਲੈ ਕੇ ਆਏ ਆ। ਹਰ ਮੰਡੀ ਤੇ ਆਉਣੇ ਵੀਰੇ ਅਸੀਂ ਕੱਟੀਆਂ ਲੈ ਕੇ।
ਅੱਛਾ ਜੀ।
ਇਹੀ ਤੰਬੂ ਹੁੰਦਾ ਆਪਣੇ ਕੋਲੇ ਮਾਨਸਾ।
ਇਹਨਾਂ ਕਿੰਨੀ ਕਿੰਨੀ ਏਜ ਆ ਜੀ?
ਇਹ ਤਾਂ 2 ਸਾਲ ਤੋਂ ਮਹੀਨਾ ਟੱਪ ਚੱਲੀ।
ਅੱਛਾ ਜੀ।
ਉਹ 2.75 ਸਾਲ ਦੀ ਹੈ, ਉਹ 3 ਸਾਲ ਤੋਂ ਘੱਟ ਹੈ, ਪੂਰੇ 3 ਸਾਲ ਦੀ ਨਹੀਂ।
ਅੱਛਾ ਜੀ, ਇਹਦਾ ਮੁੱਲ ਕੀ ਰੱਖਦਾ ਜੀ?
ਉਹਦਾ ਵੀ 50,000 ਰੁਪਇਆ, ਇਹਦਾ ਵੀ 50,000।
ਅੱਛਾ, ਮਾਣ ਤਾਣ ਹੋ ਜੂ ਮੌਕੇ ਤੇ?
ਮਾਣ ਤਾਣ ਹੋ ਜੂਗਾ ਜੀ।
ਤੁਹਾਡਾ ਮੋਬਾਈਲ ਨੰਬਰ ਬੋਲਿਓ।
98774 94195।
ਠੀਕ ਹੈ ਜੀ। ਠੀਕ ਹੈ ਜੀ। ਤਾਂ ਤੁਸੀਂ ਝੋਟੀਆਂ ਦੇਖ ਸਕਦੇ ਹੋ, ਬਹੁਤ ਚੰਗੀਆਂ ਝੋਟੀਆਂ ਨੇਗੀਆਂ ਤੇ ਝੋਲੀ ਝਾਲੀ ਦਾ ਪੂਰੀ ਫਿੱਟ ਆ ਗਈ ਤੇ ਥਣਾ ਥੁਣਾ ਤੋਂ ਵੀ ਪੂਰੀ। ਜੇ ਜਿਹੜੇ ਭਰਾ ਨੂੰ ਪਸੰਦ ਨੇ ਤਾਂ ਬਾਈ ਨਾਲ ਫੋਨ ਤੇ ਕਨੈਕਟ ਕਰ ਲਿਓ।
ਭਾਈ।
ਕਿਹੜੇ ਪਿੰਡ ਤੋਂ ਆਏ ਜੀ?
ਵੱਡੀ ਵੀਰ ਆ।
ਵੱਡੀ ਵਿੱਚ ਜ਼ਿਲ੍ਹਾ ਮਾਨਸਾ ਜੀ।
ਹਾਂਜੀ।
ਤੇ ਆ ਮੈਸ ਕਿੰਨਵੇਂ ਸੂਏ ਜੀ ਇਹ?
ਸੂਆ ਤੀਜਾ ਜੀ।
ਅੱਛਾ, ਤੀਜਾ। ਮਗਰ ਕੀ ਇਹਦੇ?
ਮਗਰ ਕੱਟਾ ਜੀ।
ਅੱਛਾ, ਦੁੱਧ ਕਿੰਨਾ ਬਾਬਾ ਜੀ ਥੱਲੇ?
ਦੁੱਧ ਬਈ 12 ਲੀਟਰ ਹੈ ਇਸ ਟਾਈਮ ਦਾ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਤਾਂ 2 ਮਹੀਨਿਆਂ ਦੇ ਲਵੇ ਲੱਗ ਗਈ ਬਈ।
ਅੱਛਾ ਜੀ। ਮੁੱਲ ਕੀ ਰੱਖਦਾ ਜੀ ਇਹਦਾ?
ਮੁੱਲ 1.5।
1.5। ਮੌਕੇ ਤੇ ਮਾਣ ਤਾਣ ਹੋ ਜੂ ਜੀ? ਮੋਬਾਈਲ ਨੰਬਰ ਹੈਗਾ ਜੀ?
ਹਾਂ, ਉਹ ਤਾਂ ਮੋਬਾਈਲ ਨੰਬਰ ਹੈਗਾ।
ਬੋਲਿਓ ਮੋਬਾਈਲ ਨੰਬਰ।
ਐ ਨਹੀਂ ਮੈਂ ਜਾਣਦਾ।
ਅੱਛਾ, ਕੋਈ ਨਹੀਂ। ਤੇ ਬਾਬਾ ਕਹਿੰਦਾ ਵੀ ਪਿੰਡ ਤੋਂ ਆਏ?
ਮਾੜੀ ਤੋਂ ਬਾਈ।
ਜ਼ਿਲ੍ਹਾ ਕਿਹੜਾ ਜੀ ਇਹਨੂੰ?
ਬਠਿੰਡਾ ਬਾਈ।
ਤੇ ਵੀਰੇ ਕਿੰਨਵੇਂ ਸੂਏ ਮੈਂਸ ਇਹ?
ਇਹ ਬਾਈ ਚੌਥੇ ਆ।
ਅੱਛਾ ਵੀਰੇ, ਦੁੱਧ ਕਿੰਨਾ ਹੈ ਥੱਲੇ?
ਦੁੱਧ ਬਾਈ 12 ਲੀਟਰ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਸੂਈ ਨੂੰ ਹੋ ਗਏ ਬਾਈ 15-18 ਦਿਨ।
ਤੇ ਮਗਰ ਕੀ ਆ ਵੀਰੇ ਇਹਦੇ ਆਹ?
ਮਗਰ ਕੱਟਾ ਬਾਈ।
ਅੱਛਾ ਵੀਰੇ, ਮੁੱਲ ਕੀ ਰੱਖਦਾ ਇਹਦਾ?
ਮੁੱਲ ਬਾਈ ਲੱਖ ਰੱਖਦੇ ਆ।
ਅੱਛਾ, ਮਾਣ ਤਾਣ ਹੋ ਜੂ ਮੌਕੇ ਤੇ?
ਮਾਣ ਤਾਣ ਹੋ ਜੂ ਬਾਈ।
ਮੋਬਾਈਲ ਨੰਬਰ ਬੋਲਿਓ।
86992 ਬਾਈ 49536।
ਠੀਕ ਆ ਵੀਰੇ, ਧੰਨਵਾਦ ਜੀ। ਉਹ ਕੱਟੀ ਵੀ ਆਪਣੀ ਆ?
ਕੱਟਾ ਬਾਈ।
ਕੱਟਾ ਗਾ?
ਹਾਂ।
ਅੱਛਾ ਵੀਰੇ, ਏਜ ਕੀ ਆ ਵੀਰੇ, ਉਮਰ?
ਉਮਰ ਇਹ ਬਾਈ ਹੈਗਾ ਗਾ 14 ਕੁ ਮਹੀਨਿਆਂ ਦਾ ਹੈਗਾ।
ਅੱਛਾ ਵੀਰੇ, ਕੋਈ ਟੀਕੇ ਟੂਕੇ ਦਾ ਨਾਂ ਪਤਾ ਇਹਦਾ ਕਿਹੜਾ ਸੀਗਾ?
ਯਾਰ ਟੀਕੇ ਦਾ ਨਾਂ ਨਹੀਂ ਪਤਾ ਬਾਈ, ਮੈਂ ਬਹੁਤ ਚੰਗੀ ਸੀ ਜਿਹਦਾ ਹੈਗਾ ਗਾ ਤਾਂਹੀਓ ਰੱਖਿਆ।
ਅੱਛਾ। ਇਹਦਾ ਕੀ ਮੁੱਲ ਕੀਤਾਗਾ?
ਇਹਦਾ ਬਾਈ ਇਹਦਾ 26,000 ਕਰਦੇ ਆ।
ਠੀਕ ਹੈ ਜੀ।
ਤੇ ਵੀ ਰੱਖਣ ਵਾਲੇ ਨੂੰ ਦੇਵਾਂ ਕਿਸੇ ਨੂੰ, ਊਂ ਦਿੰਦੇ ਨਹੀਂ।
ਠੀਕ ਹੈ ਜੀ। ਠੀਕ।